ਕਿ ਜਿਹੜਾ ਅਕਾਲੀ ਪੋਲਿਟਿਕਸ ਹੈ, ਜਰਨੈਲ ਸਿੰਘ ਭਿੰਡਰਾਂਵਾਲੇ ਦੇ ਟਾਈਮ ਤੋਂ ਜਾਂ ਸਰਦਾਰ ਕਪੂਰ ਸਿੰਘ ਉਹਨਾਂ ਦੇ ਟਾਈਮ ਤੋਂ, ਕੀ ਉਹ ਕੰਪਰੋਮਾਈਜ਼ ਕਰਕੇ ਚੱਲਦੀ ਹੈ, ਉਹ ਸਿੱਖ ਇੰਟਰਸਟ ਨੂੰ ਕੰਪਰੋਮਾਈਜ਼ ਕਰ ਦਿੰਦੀ ਹੈ।
ਉਹ ਕਿਸ ਤਰ੍ਹਾਂ?
ਮਤਲਬ ਕਿ ਜੋ ਵੀ ਉਹਨਾਂ ਦਾ ਪਹਿਲਾਂ ਰਿਹਾ, ਜੋ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ, ਉਸ ਦੇ ਵਿੱਚ ਜੋ ਪੰਥਕ ਸੈਂਟੀਮੈਂਟ ਸੀ ਉਹਦੇ ਤੋਂ ਅਗੇਂਸਟ ਜਾ ਕੇ ਉਹਨਾਂ ਨੇ ਜਦੋਂ ਉਹ ਕੀਤਾ, ਸਮਝੌਤਾ ਕੀਤਾ, ਤਾਂ ਅਕੋਰਡ ਕੀਤਾ, ਤਾਂ ਉਹਦਾ ਇੱਕ ਰਿਸਪੌਂਸ ਆਇਆ। ਹੁਣ ਅਸੀਂ ਦੇਖਿਆ ਕਿ ਜਦੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤਾਂ ਪੰਥ ਦੇ ਵਿੱਚ ਇੱਕ ਐਕਸੈਪਟੈਂਸ ਸੀ ਉਸ ਗੱਲ ਦੀ, ਇੱਕ ਸੈਲੀਬ੍ਰੇਸ਼ਨ ਵੀ ਸੀ। ਜਿਹੜਾ ਮੇਨ ਸਟ੍ਰੀਮ Akali Dal ਆ, ਉਹਦੇ ਤੇ ਹਮੇਸ਼ਾ ਹੀ ਇਹ ਇਲਜ਼ਾਮ ਲੱਗਿਆ ਕਿ ਉਹਨੇ ਪੰਥਕ ਹਿੱਤਾਂ ਨੂੰ ਕੰਪਰੋਮਾਈਜ਼ ਕੀਤਾ, ਚਾਹੇ ਉਹ ਬਾਦਲ ਦੀ ਅਗਵਾਈ ਦੇ ਵਿੱਚ ਥੋੜ੍ਹਾ ਜ਼ਿਆਦਾ ਹੋ ਗਿਆ, ਪਰ ਉਸ ਤੋਂ ਪਹਿਲਾਂ ਵੀ ਚਾਹੇ ਗੁਰਚਰਨ ਸਿੰਘ ਟੌਹੜਾ ਦਾ ਟਾਈਮ ਸੀ ਜਾਂ ਹਰਚੰਦ ਸਿੰਘ ਲੌਂਗੋਵਾਲ ਦਾ ਟਾਈਮ ਸੀ ਜਾਂ ਜਥੇਦਾਰ ਤੋਹੜ ਉਹਨਾਂ ਦਾ ਟਾਈਮ ਸੀ, ਉਹ ਸਕੇਲ ਦਾ ਫਰਕ ਪੈਂਦਾ ਰਿਹਾ ਓਵਰ ਦਾ ਇਅਰਸ। ਇਹ ਜਿਹੜਾ ਰਿਜ਼ੈਂਟਮੈਂਟ ਹੈ ਪੰਥ ਦੇ ਵਿੱਚ, ਉਸ ਰਿਜ਼ੈਂਟਮੈਂਟ ਦੇ ਵਿੱਚੋਂ ਇਹ ਜਿਹੜੀ ਸਾਰੀ ਮੂਵ ਹੈ ਦੀਪ ਸਿੱਧੂ ਦੀ, ਜਿਹੜੀ ਦੀਪ ਸਿੱਧੂ ਦੀ ਮੂਵ ਚੱਲੀ Waris Punjab ਤੇ, ਤੇ ਹੁਣ ਜਿਹੜੀ ਅੰਮ੍ਰਿਤਪਾਲ, ਉਸ ਤੋਂ ਅੱਗੇ ਇਹਨਾਂ ਨੇ Akali Dal Waris Punjab ਦੇ ਨਾਂ ਦੀ ਇੱਕ ਪਾਰਟੀ ਫਲੋਟ ਕਰਤੀ, ਤਾਂ ਉਹ ਜਿਹੜਾ ਰਿਜ਼ੈਂਟਮੈਂਟ ਹੈ ਮੇਨ ਸਟ੍ਰੀਮ Akali Dal ਤੋਂ, ਉਸ ਰਿਜ਼ੈਂਟਮੈਂਟ ਦੀ ਜਿਹੜੀ ਸੈਂਟੀਮੈਂਟ ਹੈ ਉਸ ਨੂੰ ਕੇਟਰ ਕਰਨ ਦੇ ਲਈ ਇਹ ਇੱਕ ਪੋਲੀਟੀਕਲ ਪਾਰਟੀ ਜਿਹੜੀ ਹੈ ਫਲੋਟ ਕੀਤੀ ਗਈ।